ਦੇਖੋ, ਮੈਂ ਤਾਂ ਆਪਣੇ ਕੱਪੜੇ ਕੁਪੜੇ ਕਾਰ 'ਚ ਰੱਖ, ਮੈਂ ਤਾਂ ਇੱਕ ਵਾਢੇ ਤੋਂ ਚੱਲ ਪਿਆ। ਪੂਰੇ ਪੰਜਾਬ 'ਚ ਦੇਖੋ, ਜੇ ਆਪਾਂ ਸਰਕਾਰ ਲੈ ਕੇ ਆਉਣੀ ਹੈ, ਮਾਹੌਲ ਵਧੀਆ ਬਣ ਗਿਆ। ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਰੂਮ ਚੋਂ ਕੱਢੀ ਹੁੰਦੀ ਨਾ, ਉਵੇਂ ਕੱਢਾਂਗੇ।
ਬੋਲੇ ਸੋਨਿਹਾ।
ਆ ਕੋਈ ਆਸਾਨ ਨਹੀਂ ਹੈ। ਮੈਂ ਮਨ ਚ ਦਿਲੋਂ ਹੈ ਕਿ ਇਹ ਜਿਸ ਘਰ ਚ ਬਾਪੂ ਬਾਦਲ ਨੇ ਜਨਮ ਲਿੱਤਾ ਹੈ, ਅਸੀਂ ਸਿਆਸੀ ਜਨਮ ਤਾਂ ਇੱਥੇ ਹੀ ਹੋਇਆ ਨਾ, ਆਪਣਾ ਫਰਜ਼ ਬਣਦਾ ਹੈ ਉਸ ਘਰ ਨੂੰ ਸਜਾਉਣਾ। ਜਿਹੜੇ ਆਪਣੇ ਕਹਿੰਦੇ ਸੀ ਅਕਾਲੀ ਦਲ ਖਤਮ, ਅਕਾਲੀ ਦਲ ਖਤਮ, ਹੁਣ ਡਰ ਹੀ ਅਕਾਲੀ ਦਲ ਤੋਂ ਲੱਗਦਾ ਇਹਨਾਂ ਨੂੰ।
ਬੋਲੇ ਸੋਨਿਹਾ।
ਹੁਣ ਫਿਰ ਤੋਂ ਸਵੇਰੇ ਉੱਠਦਾ ਹੈ ਬਾਦਲ, ਫਿਰ ਦੁਪਹਿਰੇ ਉੱਠ, ਰੋਟੀ ਖਾਣ ਵਾਲੇ ਬਾਦਲ, ਸ਼ਾਮ ਤੱਕ ਬਾਦਲ, ਰਾਤ ਸੌਣ ਲੱਗੇ ਬਾਦਲ ਦਾ ਨਾਂ ਲੈਂਦਾ, ਹੋਰ ਕੋਈ ਲੈਂਦਾ ਹੀ ਨਹੀਂ। ਸੁੱਤਾ ਵੀ ਡਰੀ ਜਾਂਦਾ ਬੈਠਾ ਬੈਠਾ। ਆਹ ਤਾਂ ਹਾਲਾਤ ਬਣਾਤੇ ਇਹਨਾਂ ਨੇ। ਆਹ ਗਿੱਦੜਬਾਹਾ ਤੇ ਲੰਬੀ ਦੋ ਹਲਕੇ ਹੁੰਦੇ ਸੀ, ਅਸੀਂ ਇਹਨਾਂ ਦੋਨਾਂ ਦੇ ਸਿਰ ਤੇ ਹੀ ਅਸੀਂ ਪੰਜਾਬ 'ਚ ਰੈਲੀਆਂ ਕਰ ਦਿੰਦੇ ਸੀ। ਜੇ ਮੋਗੇ ਵੀ ਕਾਨਫਰੰਸ ਹੁੰਦੀ, ਇੱਥੋਂ ਹੀ ਭਰ ਲੈਂਦੇ ਸੀ। ਸਾਨੂੰ ਪਤਾ 10-15 ਹਜ਼ਾਰ ਬੰਦਾ ਪੱਕਾ ਆਪਣਾ ਹੈਗਾ ਏ, ਬਾਕੀ ਭਾਵੇਂ ਆਏ ਨਾ ਆਏ, ਇੰਨੇ ਬੰਦੇ ਤਾਂ ਹੈਗੇ ਹੀ ਹੈ। ਮੈਂ ਮਹੀਨੇ 'ਚ ਇੱਕ ਜਾਂ ਦੋ ਜਾਂ ਤਿੰਨ ਦਿਨ ਮੈਕਸਿਮਮ ਇੱਧਰ ਆ ਸਕਦਾ, ਕਿਉਂਕਿ ਮੈਨੂੰ ਪੂਰੇ ਪੰਜਾਬ 'ਚ ਹੁਣ ਮੈਂ ਪਿੰਡ ਪਿੰਡ ਜਾਣ ਲੱਗਿਆ ਪੂਰੇ ਪੰਜਾਬ 'ਚ।
ਬਹੁਤ ਆਈ ਸਾਨੂੰ।
ਹੈਂ ਸੀ ਮੇਲਾ ਘਰ ਤੁਹਾਨੂੰ ਸੰਭਾਲਣਾ ਪੈਣਾ, ਕਿਉਂਕਿ ਬਹੁਤ ਵੱਡੀ ਜੰਗ ਹੈ।
ਇੰਨੇ ਦਿਨ ਬਹੁਤ ਆ ਜੀ, ਬਹੁਤ।
ਮਾਝਾ, ਦੁਆਬਾ, ਉਧਰਲੇ ਪਾਸੇ ਸਾਡੇ ਇੱਧਰ ਕਿੱਥੇ ਕਮਜ਼ੋਰ, ਉੱਥੇ ਸਾਰੇ ਲਗਾਤਾਰ ਮੇਰਾ ਕੰਮ ਚੱਲ ਪੈਣਾ। ਅੱਛਾ, ਹੈ ਕੱਲਾ ਮੈਂ,
ਮੇਰੇ ਨਾਲ ਨਾਲ ਸਾਰੀ
ਹਾਂ, ਉਹ ਜਿਹੜੇ ਸਾਡੇ ਵੱਡੇ ਵੱਡੇ ਸੀ ਉਹ ਤਾਂ ਛੱਡ ਗਏ। ਅੱਛਾ, ਮੈਨੂੰ ਕੋਈ ਕਹਿ ਰਿਹਾ ਸੀ, ਕੌਣ ਕਹਿ ਰਿਹਾ ਸੀ ਕਿ ਆਪਾਂ 2 ਵਜੇ, ਜਥੇਦਾਰ ਕਹਿ ਰਹੇ ਸੀ ਮੈਨੂੰ, ਕਹਿੰਦੇ ਜੀ 2 ਵਜੇ ਤੱਕ ਆਪਾਂ ਮੇਲਾ ਖਤਮ ਕਰ ਦਈਏ, ਕੋਈ ਉੱਠਣਾ। ਮੈਂ ਕਿਹਾ ਜੀ ਉਹ ਤਾਂ ਪਹਿਲਾਂ ਹੀ ਹੋ ਜਾਊਗਾ। ਕਹਿੰਦੇ ਕਿਵੇਂ? ਮੈਂ ਕਿਹਾ ਜਿਹੜੇ ਟਾਈਮ ਲੈਣ ਵਾਲੇ ਲੀਡਰ ਸੀ, ਜਿਹੜਾ ਘੰਟਾ ਘੰਟਾ ਬੋਲਦੇ ਸੀ, ਉਹ ਛੱਡ ਕੇ ਚਲੇ ਗਏ। ਹੁਣ ਤਾਂ ਇਕੱਲਾ ਹੀ ਮੈਂ 20-25 ਮਿੰਟ ਲਾ ਕੇ ਬਸ, ਬਾਕੀ
ਨਹੀਂ, ਬੜੇ ਹੋ ਜਾਣਗੇ, ਤੁਸੀਂ ਪਰਵਾਹ ਨਾ ਕਰੋ ਇਹ ਗੱਲ।
ਹਾਂ ਬਸ। ਹੁਣ ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ, ਮੈਂ ਬਿਮਾਰੀ ਦਾ ਪੱਕਾ ਆਪਰੇਸ਼ਨ 1 ਮਿੰਟ 'ਚ ਹੀ ਕਰ ਦਿੰਦਾ। ਮੈਂ ਜਲਾਲਾਬਾਦ ਹਲਕੇ 'ਚ ਮੈਨੂੰ ਭੇਜਤਾ, ਮੈਂ ਜ਼ਿੰਦਗੀ 'ਚ ਨਹੀਂ ਜਲਾਲਾਬਾਦ ਗਿਆ, ਸਹੀ ਮਿਹਨਤ ਨਹੀਂ ਗਿਆ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਯਾਰ ਤੂੰ ਹੁਣ ਇੱਥੋਂ ਲੜਨਾ ਹੈ। ਮੈਂ ਉੱਥੇ ਗਿਆ, ਬਾਰਡਰ ਤੇ ਜਮਾਂ ਹੈ, ਤੇ ਉੱਥੇ ਕੁਝ ਵੀ ਨਹੀਂ ਸੀ, ਨਾ ਸੜਕ, ਨਾ ਕੋਈ ਗਲੀ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਕੋਈ ਵਾਟਰ ਵਰਕਸ, ਨਾ ਕੋਈ ਨਹਿਰ, ਨਾ ਕੋਈ ਖਾਲਾ, ਕੁਝ ਨਹੀਂ।
ਜਾ ਕੇ ਦੇਖਿਆ ਕਿ ਲੋਕੀ ਕਿਵੇਂ ਨਰਕ 'ਚ ਰਹਿ ਰਹੇ ਸੀ ਇੰਨੇ ਸਾਲਾਂ। ਤੁਸੀਂ ਅੱਜ ਜਾ ਕੇ ਦੇਖੋ ਉੱਥੇ ਕੀ ਹੈ। ਮੈਂ ਪਹਿਲੇ ਦਿਨ ਹੀ, ਕਿਉਂਕਿ ਮੈਂ ਨਾ ਇੱਕ ਇੱਕ ਛੋਟਾ ਕੰਮ ਮੇਰੇ ਆਦਤ ਹੀ ਹੈ, ਮੈਂ ਜੋ ਕੰਮ ਕਰਦਾ ਬਿਜਲੀ ਪੂਰੀ ਕਰਨੀ ਹੈ ਨਾ, ਦੱਸੋ ਕਿੰਨੇ ਥਰਮਲ ਪਲਾਂਟ ਚਾਹੁੰਦੇ ਆ, ਇਕੱਠੇ ਬਣਾ ਦਿਓ ਸਾਰੇ। ਹੁਣ ਉਵੇਂ ਹੀ ਜਲਾਲਾਬਾਦ ਕੀਤਾ, ਮੈਂ ਬੁਲਾਇਆ ਵਾਟਰ ਸਪਲਾਈ ਵਾਲਿਆਂ ਨੂੰ, ਮੈਂ ਕਿਹਾ ਜੀ ਕਿੰਨੇ ਪਿੰਡ ਹੈ? ਕਹਿੰਦੇ 180 ਜਾਂ 85। ਵਾਟਰ ਵਰਕਸ ਕਿੰਨੇ ਚਾਹੀਦੇ ਆ? ਕਹਿੰਦੇ 150। ਮੈਂ ਕਿਹਾ 150 ਬਣਾਉਣੇ ਸ਼ੁਰੂ ਕਰੋ, ਆਪ ਲਓ ਪੈਸੇ। ਫਿਰ ਮੈਂ ਕਿਹਾ ਸੜਕਾਂ ਕਿੰਨੇ ਕਿਲੋਮੀਟਰ ਹੈ? ਉਹਨੇ ਪਤਾ ਨਹੀਂ 800-900 ਕਿਲੋਮੀਟਰ ਦੀ ਸਾਰੀ ਲਿੰਕ ਲੁੰਕ ਬਣਾ ਕੇ ਦੱਸਿਆ। ਮੈਂ ਕਿਹਾ ਚੱਕੋ ਪੈਸੇ, ਬਣਾ ਦਿਓ ਸਾਰੀ। ਤੁਸੀਂ ਦੇਖ ਲਓ, ਮੈਂ ਕਿਹਾ ਕਿੰਨੇ ਪਿੰਡਾਂ 'ਚ ਕੋਈ ਗਲੀ ਨਾਲੀ ਹੈ ਨਹੀਂ ਸੀ। ਇੱਕੋ ਹੀ ਫੈਸਲੇ ਨਾਲ ਮੈਂ ਇੱਕ ਦਿਨ ਉੱਥੇ ਹੀ ਬਹਿ ਕੇ ਜਿੰਨੇ ਪਿੰਡ ਹੈ ਸਾਰਿਆਂ ਦੀ ਗਲੀਆਂ, ਨਾਲੀਆਂ, ਛੱਪੜ ਕੌਣ ਸਾਰੀ ਸੀਮੈਂਟ ਦੀਆਂ ਆਰਡਰ, 700-800 ਕਰੋੜ ਦਾ ਬਜਟ ਸੀ। ਮੈਂ ਕਿਹਾ ਚੱਕੋ ਤੇ ਬਣਾ ਦਿਓ। ਅਸੀਂ 2 ਸਾਲਾਂ 'ਚ ਕਿਤੇ ਪਿੰਡ ਚਲੇ ਜਾਓ, ਐਂ ਲੱਗਦਾ ਸ਼ਹਿਰ ਹੈ ਜਿਹਨੇ ਉਹਨੇ ਦੇਖਿਆ ਹੀ ਨਹੀਂ ਸੀ ਕਿਤੇ।
ਚੰਡੀਗੜ੍ਹ ਬਣ ਗਈ ਉਹ ਤਾਂ।
ਹਾਂ, ਉਵੇਂ ਹੀ ਲੰਬੀ।
ਚੰਡੀਗੜ੍ਹ।
ਮੈਂ ਸ਼ਾਇਦ ਤੁਹਾਡੇ ਪਹਿਲੀ ਵੀ ਗੱਲ ਦੱਸੀ ਸੀ, ਮੈਂ ਕਿਤੇ ਲੰਘਦਾ ਟੱਪਦਾ ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਣਾ ਸੀ, ਉਹ ਲੰਬੀ ਸੰਗਤ ਦਰਸ਼ਨ ਕਰੀ ਜਾਂਦੇ ਸੀ। ਮੈਂ ਉੱਥੇ ਪਿੰਡਾਂ 'ਚ ਗਿਆ ਤੇ ਨਾਲ ਬੈਠਾ ਉਹਨਾਂ ਦੇ, ਤੇ ਸੰਗਤ ਦਰਸ਼ਨ ਵਾਲੇ ਜਿਵੇਂ ਸਰਪੰਚ ਖੜਾ ਹੋ ਜਾਂਦਾ, ਬਾਦਲ ਸਾਹਿਬ ਕਹਿੰਦੇ ਕੀ ਚਾਹੀਦਾ ਹੈ? ਉਹ ਕਹਿੰਦੇ ਗਲੀਆਂ ਨਾਲੀਆਂ ਵਾਸਤੇ ਖੜਵੰਜੇ ਚਾਹੀਦੇ ਆ। ਮੈਂ ਕਿਹਾ ਯਾਰ ਜਦੋਂ ਐਡਾ ਆ ਸੀ ਉਦੋਂ ਵੀ ਖੜਵੰਜੇ ਮੰਗਦੇ ਸੀ, ਅੱਜ ਇੰਨੇ ਸਾਲ ਹੋ ਗਏ ਹਲੇ ਵੀ ਖੜਵੰਜੇ ਨਹੀਂ ਬਣੇ ਆਪਣੇ ਪੰਜਾਬ 'ਚ, ਗਲੀਆਂ ਹੀ ਨਹੀਂ ਬਣੀਆਂ, ਹਰ ਵਾਰ ਖੜਵੰਜੇ ਖੜਵੰਜੇ। ਮੈਂ ਕਿਹਾ ਜੀ ਆਹ ਸੇਵਾ, ਮੈਂ ਖੜਾ ਹੋ ਗਿਆ, ਮੈਂ ਰੋਕ ਲਿਆ ਸਾਨੂੰ। ਮੈਂ ਕਿਹਾ ਜੀ ਆਹ ਸੇਵਾ ਮੈਨੂੰ ਦੇ ਦਿਓ। ਬਾਦਲ ਸਾਹਿਬ ਕਹਿੰਦੇ ਕੀ? ਮੈਂ ਕਿਹਾ ਜੀ ਨਾ ਤੁਹਾਤੋਂ ਪੁੱਛਾਂ, ਮੈਂ ਆਪਣੇ ਮਹਿਕਮੇ ਚੋਂ ਪੈਸਾ ਇਕੱਠਾ ਕਰਕੇ ਲੰਬੀ ਹਲਕੇ ਦੇ ਸਾਰੇ ਹਲਕੇ ਦੇ ਵਿੱਚ 100% ਜਿੰਨੀਆਂ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ, ਛੱਪੜ ਸਾਰੇ ਮੈਂ ਸੀਮੈਂਟ ਦੇ ਬਣਾ ਕੇ ਤੇ ਉੱਥੇ ਸਟੇਡੀਅਮ ਜੋ ਕਰਨਾ ਇਕੱਠਾ ਪੈਕੇਜ। ਉਹ ਕਹਿੰਦਾ ਕਾਕਾ ਤੇ ਤੋਂ ਹੋਣਾ ਨਹੀਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਹੁਣ ਨਾ ਇੱਕ ਸਾਲ ਬਾਅਦ ਆਇਓ ਹਲਕੇ 'ਚ, ਤੁਸੀਂ ਦੇਖੋ ਇੱਕ ਵਾਢੇ ਤੋਂ ਮਤਲਬ ਇੱਕ ਸਾਲ ਤੁਸੀਂ ਸਾਰਾ ਬਣਾਤਾ, ਹੁਣ ਤੁਹਾਡੀ ਵਾਰੀ ਆ। ਪਹਿਲੇ ਦਿਨ ਜ਼ਿਆਦਾ ਟਾਈਮ ਨਹੀਂ ਲੈਣਾ ਆਪਾਂ, ਪਹਿਲੇ ਹੀ ਮਹੀਨੇ ਭਾਵੇਂ 1000 ਕਰੋੜ ਲੱਗੇ, ਭਾਵੇਂ 2000 ਲੱਗੇ, ਭਾਵੇਂ 3000, ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ, ਦਿਲ ਦੀ ਕਮੀ ਹੁੰਦੀ ਹੈ, ਨੀਅਤ ਦੀ ਕਮੀ ਹੁੰਦੀ ਹੈ। ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਰੂਮ ਚੋਂ ਕੱਢੀ ਹੁੰਦੀ ਨਾ, ਉਵੇਂ ਕੱਢਾਂਗੇ।
ਬੋਲੇ ਸੋਨਿਹਾ।
ਆ ਕੋਈ ਆਸਾਨ ਨਹੀਂ ਹੈ। ਮੈਂ ਮਨ ਚ ਦਿਲੋਂ ਹੈ ਕਿ ਇਹ ਜਿਸ ਘਰ 'ਚ ਬਾਪੂ ਬਾਦਲ ਨੇ ਜਨਮ ਲਿੱਤਾ ਹੈ, ਅਸੀਂ ਸਿਆਸੀ ਜਨਮ ਤਾਂ ਇੱਥੇ ਹੀ ਹੋਇਆ ਨਾ, ਆਪਣਾ ਫਰਜ਼ ਬਣਦਾ ਹੈ ਉਸ ਘਰ ਨੂੰ ਸਜਾਉਣਾ। ਇਸ ਕਰਕੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਉਹਨਾਂ ਨੇ ਪੁਲਾਂ ਉੱਤੇ ਟਪਾਏ ਸੀ, ਆਪਾਂ ਕਿੱਥੋਂ ਦੀ ਪਾਣੀ ਪਾਉਣਾ ਹੁਣ ਦੱਸ। ਬਾਪੂ ਨੇ ਤਾਂ ਪੁਲਾਂ ਉੱਤੇ ਟਪਾਏ ਸੀ ਨਾ। ਉਹ ਗਿੱਦੜਬਾਹੇ ਹਲਕੇ ਦੀ ਕਹਾਵਤ ਸੀ, ਪੁਰਾਣੇ ਨੌਜਵਾਨਾਂ ਨੂੰ ਤਾਂ ਪਤਾ ਨਹੀਂ, ਉਹ ਜਿਹੜੇ ਪੁਰਾਣੇ ਕਹਿੰਦੇ ਹੁੰਦੇ ਸੀ ਪੁਲਾਂ ਉੱਤੋਂ ਪਾਣੀ ਟਪਾਇਆ।
ਮਾਲਵਾ ਨਹਿਰ ਨਾਲ ਨਿਕਲਦੇ ਆ ਜੀ।
ਓਏ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਹ ਤਾਂ ਨਿਕਲੀ ਨਹੀਂ ਸੀ, ਆਹ ਤਾਂ ਰੋਜ਼ ਹੀ ਨੀਂਹ ਪੱਥਰ ਰੱਖ ਜਾਂਦਾ ਹੈ। ਅੱਜ ਤੱਕ ਡੱਕਾ ਨਹੀਂ ਤੋੜਿਆ, ਡੱਕਾ ਨਹੀਂ ਤੋੜਿਆ। ਇਹ ਤੋਂ ਘਟੀਆ ਇਨਸਾਨ, ਇਹ ਤੋਂ ਮਾੜਾ ਬੰਦਾ। ਤੇ ਜਿਵੇਂ ਇਹਨਾਂ ਨੇ ਰਾਜ ਕੀਤਾ ਨਾ ਐਤਕੀਂ, ਆਪਾਂ ਤਾਂ ਯਾਰ ਧੰਨ ਹੈ ਕਿ ਆਪਾਂ ਹਲੇ ਵੀ ਬਚੇ ਬੈਠੇ ਹਾਂ। ਆਹ ਤਾਂ ਲੁਟੇਰੇ ਦਿੱਲੀਓਂ ਆਏ, ਜਿਵੇਂ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਆਈ ਸੀ ਲੁੱਟਣ ਵਾਸਤੇ, ਉਵੇਂ ਦੋ ਹੱਥ ਚੰਮੜ ਪਿਆ। ਤੇ ਹੁਣ ਤਾਂ ਹੋਰ ਵੀ ਪੈ ਗਏ ਆ ਅਖੀਰਲੇ ਸਾਲ 'ਚ। ਹੁਣ ਤਾਂ ਸਿੱਧਾ ਹੀ ਕੰਮ ਪੈ ਗਿਆ, ਜਿੱਥੇ ਆਉਂਦੇ ਆ ਫੜ ਕੇ ਅਫਸਰਾਂ ਨੂੰ ਸਾਰਿਆਂ ਨੂੰ ਸਿੱਧਾ ਹੀ ਪੈਸਾ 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 ਕਰੀ ਜਾਂਦੇ ਆ, ਪਰ ਭੱਜਣ ਨਹੀਂ ਦੇਵਾਂਗੇ ਇਹਨਾਂ ਨੂੰ।